ਜਵਾਕ। ਤੇ ਤੁਸੀਂ ਕਦੇ ਮਾਵਾਂ ਨੇ ਇੱਥੇ ਜਾਂ ਕਿਸੇ ਪਿਓਆਂ ਨੇ ਜਾਂ ਕਿਸੇ ਇਨਸਾਨਾਂ ਨੇ ਆਪਣੇ ਜਵਾਕ ਨੂੰ ਆਹ ਲਾਲ ਸ਼ੀਸ਼ੀ ਪੀਣ ਤੋਂ ਰੋਕਿਆ ਕਦੇ? ਆ ਜਿੰਨੇ ਤੁਹਾਡੇ ਆ ਕੋਕੇ ਕੋਲੇ ਆ, ਤੁਹਾਡੀਆਂ ਚਾਕਲੇਟਾਂ, ਤੁਹਾਡੀਆਂ ਟੌਫੀਆਂ, ਇੱਕ ਮਿੰਟ ਬਾਈ, ਕੁੱਲ ਚੀਜ਼ ਦੇ ਵਿੱਚ ਜਿਹੜਾ ਕੈਮੀਕਲ ਪਾਇਆ ਜਾ ਰਿਹਾ, ਨਸ਼ੇ ਵਾਲੇ ਸਾਲਟ ਪਾਏ ਜਾ ਰਹੇ। ਕਿਉਂ? ਆਪਾਂ ਆਮ ਤੌਰ ਤੇ ਪੁਰਾਣੇ ਬਜ਼ੁਰਗਾਂ ਨੂੰ ਸੁਣਦੇ ਆਏ ਆ ਵੀ ਜਦੋਂ ਪੁਰਾਣੇ ਬਜ਼ੁਰਗ ਕਦੇ ਕਈ ਵਾਰੀ ਨਾ ਫੀਮ ਫੂਮ ਖਾਂਦੇ ਹੁੰਦੇ ਸੀਗੇ, ਮਾੜੀ ਮੋਟੀ ਉਂਗਲ ਆਵਦੇ ਪੋਤੇ ਨੂੰ ਚਟਾ ਦਿੰਦੇ ਤੇ ਪੋਤਾ ਬਾਬਾ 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 ਕਰਦਾ ਮਗਰ ਹੀ ਤੁਰਿਆ ਫਿਰਦਾ ਰਹਿੰਦਾ ਸੀ। ਉਹੀ ਚੀਜ਼ ਇਹ ਹੈ, ਇਹਨਾਂ ਆ ਜਿਹੜੇ ਜਿੰਨੇ ਤੁਸੀਂ ਜਿੰਨੇ ਠੰਡੇ ਪੀਂਦੇ ਹੋ, ਜਿੰਨੀਆਂ ਤੁਸੀਂ ਟੌਫੀਆਂ ਚਾਕਲੇਟਾਂ ਖਾਂਦੇ ਹੋ, ਇਹਨਾਂ ਦੇ ਵਿੱਚ ਵੀ ਸਾਲਟ ਪਾਇਆ ਜਾ ਰਿਹਾ। ਇਹ ਬਹੁਤ ਵੱਡੇ ਪੱਧਰ ਤੇ ਤੁਹਾਡੀਆਂ ਨਸਲਾਂ ਨੂੰ ਕਿਵੇਂ ਤਬਾਹ ਕਰਨਾ ਹੈ। ਕੀ ਇਹਦੇ ਸਵਾਲ ਹੋਊਗਾ ਵੀ ਕਫੀਨ ਕੀ ਹੁੰਦਾ? ਤੇ ਇਹ ਇੱਕ ਅਫੀਮ ਦੁਕਾਨਾਂ ਤੋਂ ਆਮ ਮਿਲਦੀ ਹੈ, ਆਮ ਐ। ਇਹਦੀ ਕੋਈ ਰੋਕ ਟੋਕ ਨਹੀਂ, ਨਸ਼ੇ ਦੀ ਕੋਈ ਰੋਕ ਟੋਕ ਨਹੀਂ। ਕਿੱਥੋਂ ਅਸੀਂ ਰੋਕ ਲਾਂਗੇ ਨਸ਼ਿਆਂ ਨੂੰ ਯਾਰ? ਸੋ ਭਰਾਵੋ, ਤੁਹਾਨੂੰ ਬੇਨਤੀ ਹੈ, ਜੇ ਆਪਣੀਆਂ ਨਸਲਾਂ ਬਚਾਉਣੀਆਂ ਚਾਹੁੰਦੇ ਆ, ਆਪਣੇ ਜਵਾਕ ਤੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਆ, ਘਰਾਂ ਨੂੰ ਪਰਤ ਆਓ। ਘਰਾਂ ਨੂੰ ਪਰਤਣ ਤੋਂ ਭਾਵ ਆ ਘਰੇ ਕੋਈ ਲਵੇਰਾ ਰੱਖੋ, ਪਸ਼ੂ ਰੱਖੋ, ਕੋਈ ਮੱਝ ਰੱਖੋ, ਕੋਈ ਦੁੱਧ ਆ, ਕੋਈ ਦਹੀਂ ਆ, ਘਿਓ ਆ, ਮੱਖਣ ਆ, ਲੱਸੀ ਆ, ਉੱਥੇ ਆ ਜਾਓ ਜੇ ਬਚਣਾ ਹੈ। ਬਾਜ਼ਾਰਾਂ ਦੇ ਵਿੱਚੋਂ ਕੋਈ ਵੀ ਚੀਜ਼ ਲੈਣੀ ਛੱਡ ਦਿਓ, ਖਾਣੀ ਛੱਡ ਦਿਓ। ਅਮਰੀਕਾ ਦੇ ਵਿੱਚ ਟਰੰਪ ਸਰਕਾਰ ਬਣੀ ਹੈ। ਟਰੰਪ ਸਰਕਾਰ ਦੇ ਵਿੱਚ ਸਿਹਤ ਮੰਤਰੀ ਬਣਾਇਆ ਉਹਨੇ ਕੱਲ੍ਹ। ਕਿਹੜਾ ਬੰਦਾ ਬਣਾਇਆ ਪਤਾ? ਜਿਹੜਾ ਬੰਦਾ ਕਹਿੰਦਾ ਸੀਗਾ ਵੀ ਜਿੰਨੇ ਫਾਸਟ ਫੂਡ ਬਣਾਉਂਦੇ ਆ, ਜਿੰਨੇ ਪੀਜ਼ੇ ਬਰਗਰ ਆ ਬਣਾਉਣ ਵਾਲੇ ਬੰਦੇ ਆ, ਲੇਜ਼ ਕੁਰਕੁਰੇ ਜੋ ਵੀ ਹੈਗੇ ਆ, ਜਿੰਨਾ ਛੇਤੀ ਹੋ ਸਕੇ ਅਮਰੀਕਾ ਚੋਂ ਬਾਹਰ ਭਾਜੋ, ਤੁਸੀਂ ਸਾਡੇ ਲੋਕਾਂ ਨੂੰ, ਜਵਾਕਾਂ ਨੂੰ ਮਾਰ ਰਹੇ ਆ। ਅਮਰੀਕਾ ਦੀ ਪਾਲਿਸੀ ਹੈ ਕੱਲ੍ਹ ਦੀ। ਉਹ ਬੰਦਾ ਅਮਰੀਕਾ ਸਰਕਾਰ ਦਾ ਮੰਤਰੀ ਬਣਿਆ, ਸਿਹਤ ਮੰਤਰੀ। ਜੇ ਅਮਰੀਕਾ ਵਰਗੇ ਮੁਲਕ ਜਿਹੜੇ ਚੱਲਦੇ ਹੀ ਇਹਨਾਂ ਕੰਪਨੀਆਂ ਦੇ ਸਿਰਾਂ ਤੇ ਹੈ, ਜੇ ਉਹ ਆਪਣੇ ਜਵਾਕਾਂ ਨੂੰ, ਆਪਣੀਆਂ ਨਸਲਾਂ ਨੂੰ, ਆਪਣੇ ਲੋਕਾਂ ਨੂੰ ਬਚਾਉਣ ਲਈ ਆਹ ਫਾਸਟ ਫੂਡ ਬਣਾਉਣ ਵਾਲੀਆਂ ਕੰਪਨੀਆਂ, ਜੰਕ ਫੂਡ ਬਣਾਉਣ ਵਾਲੀਆਂ ਕੰਪਨੀਆਂ, ਆਹ ਕੋਲਡ drink ਬਣਾਉਣ ਵਾਲੀਆਂ ਕੰਪਨੀਆਂ ਨੂੰ ਭਜਾ ਸਕਦੇ ਆ, ਤੇ ਅਸੀਂ ਕਿਉਂ ਨਹੀਂ ਬਈ? ਅਸੀਂ ਤਾਂ ਮੰਨਦੇ ਆ ਨਾ ਵੀ ਅਮਰੀਕਾ ਬਹੁਤ ਤਰੱਕੀ ਵਾਲੇ ਲੋਕ ਆ, ਸੂਝਵਾਨ ਲੋਕ ਆ, ਬਹੁਤ ਅੱਗੇ ਦੀ ਸੋਚਦੇ ਆ।
ਅੱਗੇ ਸਾਡੀਆਂ ਮਾਵਾਂ ਘਰੇ ਫਿਰਦੀਆਂ, ਸਾਡੀਆਂ ਬੁੜੀਆਂ ਕੋਲੇ, ਸਾਡੀਆਂ ਮਾਵਾਂ ਕੋਲੇ ਬੱਚਾ ਪੈਦਾ ਹੋ ਜਾਂਦਾ ਸੀ। ਦਾਈਆਂ ਹੀ ਘਰੇ ਆ ਕੇ ਜਵਾਕ ਜੰਮ ਜਾਂਦੀਆਂ ਸੀ। ਹੁਣ ਪਹਿਲੀ ਗੱਲ ਤਾਂ ਇਹ ਆ, ਵਿਆਹ ਤੋਂ ਬਾਅਦ 5-4 ਸਾਲ ਬਾਅਦ ਦਵਾਈ ਲੈਣੀ ਪੈਂਦੀ ਆ, ਫੇਰ ਗਾਹਾਂ ਜਵਾਕ ਪੈਦਾ ਹੁੰਦਾ। ਉਹ ਵੱਡੇ ਆਪਰੇਸ਼ਨ ਨਾਲ ਹੁੰਦਾ ਹੈ। ਉਹ ਗਾਹਾਂ ਬਿਮਾਰ ਪੈਦਾ ਹੁੰਦਾ, ਬਿਮਾਰ ਜੰਮਦੇ ਜਵਾਕ ਦੇ ਹੀ ਟੀਕੇ, ਗੋਲੀਆਂ, ਦਵਾਈਆਂ ਲੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਕਿਉਂ ਆ ਗਿਆ ਬਈ? ਅੱਗੇ ਸਾਡੇ ਬਜ਼ੁਰਗਾਂ ਦੀ 80-80, 90-90 ਸਾਲ ਦੀਆਂ ਉਮਰਾਂ, ਕੋਈ ਦੰਦ ਜਾੜ ਨਹੀਂ ਦੁਖਦਾ, ਕੋਈ ਗੋਡਾ ਮੋਢਾ ਨਹੀਂ ਦੁਖਦਾ, ਕੋਈ ਨਿਗਾਹ ਨਹੀਂ ਘਟਦੀ। ਹੁਣ ਉਮਰ ਕਿੱਥੇ ਰਹਿ ਗਈ? 50 ਸਾਲ, 60 ਸਾਲ। ਚਿਹਰਿਆਂ ਦੀਆਂ ਰੌਣਕਾਂ ਕਿੱਥੇ ਉੱਡ ਗਈਆਂ? ਖੁਸ਼ੀਆਂ, ਹਾਸੇ ਖੇੜੇ ਕਿੱਥੇ ਉੱਡ ਗਏ? ਉਹ ਐਡੇ ਐਡੇ ਜੁੱਸੇ, ਐਡੀਆਂ ਸਿਹਤਾਂ ਕਿੱਥੇ ਗਈਆਂ? ਜੇ ਆਹ ਲੇਜ਼ ਕੁਰਕੁਰੇ ਖਵਾਓਗੇ ਜਵਾਕਾਂ ਨੂੰ ਤੇ ਆਹ ਪਿਆਓਗੇ, ਇਹ ਕਿਤੇ ਦਾਣੇ ਵਰਗੇ ਜੰਮਣਗੇ ਜਾਂ ਜਾ ਕੇ ਜਵਾਕ ਸੁਣੇ।
ਬੋਲੇ।